ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਕੇਰਲਾ ਦੇ ਕੋਟਾਇਮ ਸ਼ਹਿਰ ਦੀ ਦੇ ਵਿੱਚ ਇੱਕ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਘਟੀ ਹੈ, ਜਿੱਥੇ ਛੱਬੀ ਸਾਲਾ ਨੌਜਵਾਨ anandu ajji ਨਾਮੀ software engineer ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਆਤਮ ਹੱਤਿਆ ਕਰ ਲਈ। ਤੇ ਉਸ ਦੇ ਸੁਸਾਈਡ ਨੋਟ ਦੇ ਉੱਤੇ ਜੋ ਇੰਸਟਾਗ੍ਰਾਮ ਤੇ ਵਾਇਰਲ ਹੋਇਆ, ਜੋ ਕੁਝ ਉਹਨੇ ਬਿਆਨ ਕੀਤਾ ਉਹ ਸੱਚਮੁੱਚ ਦਿਲ ਨੂੰ ਦਹਿਲਾਉਣ ਵਾਲਾ। ਉਸ ਦਾ ਦੋਸ਼ ਹੈ ਕਿ ਚਾਰ ਸਾਲ ਦੀ ਉਮਰ ਦੇ ਵਿੱਚ ਉਸ ਦਾ ਪਿਤਾ ਉਹਨੂੰ R S S ਦੇ ਵਿੱਚ ਛੱਡ ਗਿਆ ਸੀਗਾ। ਸਿੱਧੇ ਤੌਰ ਤੇ ਉਹਨੇ R S S ਦੇ ਉੱਤੇ ਇਹ ਦੋਸ਼ ਲਾਏ ਨੇ, ਆਪਣੀ ਮੌਤ ਦਾ ਕਾਰਨ ਦੱਸਿਆ ਤੇ ਕਿਉਂ ਇਹ ਮੈਂ ਤੁਹਾਨੂੰ ਦੱਸਦਾ ਜੀ। ਉਹ ਕਹਿੰਦਾ ਕਿ ਚਾਰ ਸਾਲ ਦੀ ਉਮਰ ਦੇ ਵਿੱਚ ਉਸ ਦਾ ਪਿਤਾ ਉਹਨੂੰ R S S ਦੇ ਵਿੱਚ ਛੱਡ ਗਿਆ ਸੀਗਾ ਤਾਂ ਕਿ R S S ਦੇ ਵਿੱਚ ਰਹਿੰਦਿਆਂ ਉਹ ਕੁਝ ਚੰਗਾ ਸਿੱਖ ਸਕੇ, R S S ਦੇ ਨਿਯਮ ਰੂਲ ਸਿੱਖ ਸਕੇ। ਪਰ ਚਾਰ ਸਾਲ ਦੀ ਉਮਰ ਤੋਂ ਹੀ ਹੁਣ ਤੱਕ, ਜਦੋਂ ਕਿ ਉਹ software engineer ਬਣ ਚੁੱਕਾ ਸੀਗਾ, ਉਦੋਂ ਤੋਂ ਲੈ ਕੇ ਹੁਣ ਤੱਕ anandu ajji ਦੇ ਦੱਸਣ ਮੁਤਾਬਕ ਸੁਸਾਈਡ ਨੋਟ ਦੇ ਵਿੱਚ ਕਿ ਉਦੋਂ ਤੋਂ ਹੀ ਉਹਦਾ ਸਰੀਰਕ ਸ਼ੋਸ਼ਣ ਜਿਹੜਾ ਉਹ ਸੰਘ ਦੇ ਵਿੱਚ ਹੁੰਦਾ ਰਿਹਾ। ਚਾਰ ਸਾਲ, ਹੁਣ ਸੋਚ ਕੇ ਹੈਰਾਨੀ ਹੁੰਦੀ ਹੈ ਕਿ ਚਾਰ ਸਾਲ ਦੀ ਉਮਰ ਇੱਕ ਮਾਸੂਮ ਜਿਹੀ ਉਮਰ ਹੁੰਦੀ ਆ, ਉਦੋਂ ਇੱਕ ਕਲੀ ਹੁੰਦਿਆਂ ਹੁੰਦਾ ਬੱਚਾ ਕਲੀ ਦੀ ਨਿਆਈਂ ਹੁੰਦਾ ਆ, ਜਿਹਨੂੰ ਕੁਛ ਵੀ ਨਹੀਂ ਪਤਾ ਹੁੰਦਾ। ਪਰ ਇਹ R S S ਦੇ ਲੋਕ ਏਡੇ ਦਰਿੰਦੇ ਕਿ ਚਾਰ ਸਾਲ ਦੇ ਮਾਸੂਮ ਬੱਚੇ ਨਾਲ ਹੈਵਾਨੀਅਤ ਕਰਦੇ ਰਹੇ। ਉਹਨੇ ਵੀ ਦੋਸ਼ ਲਾਏ ਨੇ ਕਿ ਇਕੱਲਾ ਮੈਂ ਹੀ ਨਹੀਂ, ਜਿੰਨੇ ਵੀ ਇੱਥੇ ਬੱਚੇ ਨਵੇਂ ਆਉਂਦੇ ਨੇ, ਸ਼ਾਮਲ ਹੁੰਦੇ ਨੇ ਸੰਘ ਦੇ ਵਿੱਚ, ਸਾਰਿਆਂ ਦੇ ਨਾਲ ਇੱਦਾਂ ਹੀ ਕੀਤਾ ਜਾਂਦਾ ਆ, ਸਰੀਰਕ ਸ਼ੋਸ਼ਣ ਕੀਤਾ ਜਾਂਦਾ ਆ, ਉਹਨਾਂ ਦੇ ਨਾਲ ਦੁਰਵਿਹਾਰ ਕੀਤਾ ਜਾਂਦਾ ਹੈ। ਸਿੱਧੇ ਤੌਰ 'ਤੇ ਮੈਂ ਕਹਾਂ ਕਿ ਸਰੀਰਕ ਸੰਬੰਧ ਜਿਹੜੇ ਆ ਉਹਨਾਂ ਦੇ ਨਾਲ ਬਣਾਏ ਜਾਂਦੇ ਨੇ। ਸੋ ਕਿੱਡੀ ਮਾੜੀ ਇਹ ਕਰਤੂਤ ਆ R S S ਦੀ। ਉਹ ਕਹਿੰਦਾ ਕਿ ਮੇਰਾ ਜਿਹੜਾ ਇਹ ਆਤਮ ਹੱਤਿਆ ਕਰਨ ਦਾ ਜਿਹੜਾ ਫੈਸਲਾ ਆ, ਕਿਸੇ ਨਾਲ ਕੋਈ ਰੰਜਿਸ਼ ਜਾਂ ਦੁਸ਼ਮਣੀ ਨਹੀਂ, ਮੈਂ ਮੇਰੇ ਆਤਮ ਸਨਮਾਨ ਨੂੰ ਲੈ ਕੇ ਜਿਹੜੀ ਮੇਰੀ ਠੇਸ ਪਹੁੰਚੀ ਆ ਅਤੇ ਮੈਨੂੰ ਇੱਕ ਸ਼ੁਰੂ ਤੋਂ ਹੀ ਜਿਹੜੀ ਉਤਪੀੜਨਾ ਮੈਂ ਝੱਲਦਾ ਰਿਹਾ ਹਾਂ ਕਿ ਮੇਰੇ ਨਾਲ ਬਹੁਤ ਲੋਕਾਂ ਨੇ ਦੁਸ਼ਕਰਮ ਕੀਤਾ, ਹੋਰ ਵੀ ਬੱਚਿਆਂ ਨਾਲ ਇੱਦਾਂ ਹੀ ਕਰਦੇ ਨੇ। ਸੋ R S S ਦੀ ਇਹ ਗੰਦੀ ਘਿਨਾਉਣੀ ਕਰਤੂਤ ਸਾਹਮਣੇ ਆਈ ਹੈ ਜੀ। ਇਹ ਸੰਘੀਆਂ ਦਾ ਜਿਹੜਾ ਚਿਹਰਾ ਆ ਇਸ software engineer ਨੇ ਨੰਗਾ ਕੀਤਾ ਆ। ਪਰ ਇੱਥੇ ਭਾਰਤ ਸਰਕਾਰ ਆ ਜਿਹੜੀ ਉਹ ਬਿਲਕੁਲ ਗੁੰਗੀ ਹੋਈ ਬੈਠੀ ਆ।
ਕਿਉਂ ਹੋਈ ਬੈਠੀ ਆ, ਇਹ ਵੀ ਆਪਾਂ ਨੂੰ ਪਤਾ ਆ ਕਿ ਬੀਜੇਪੀ ਦੀ ਸਰਕਾਰ ਆ ਤੇ ਬੀਜੇਪੀ ਤੇ RSS ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਦੇਸ਼ ਵਿੱਚ ਚੱਲ ਕੀ ਰਿਹਾ ਆ। ਕਦੇ I P S Y Puran ਵਰਗੇ ਏਡੀਜੀਪੀ ਰੈਂਕ ਦੇ ਸੀਨੀਅਰ ਅਧਿਕਾਰੀ ਜਾਤੀਵਾਦ ਦੀ ਉਤਪੀੜਨਾ ਤੋਂ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲੈਂਦਾ, ਕਦੇ ਕੋਈ ਏਐਸਆਈ ਨੂੰ ਮਜਬੂਰ ਕਰ ਦਿੱਤਾ ਜਾਂਦਾ ਆ ਮਰਨ ਵਾਸਤੇ। ਤੇ ਹੁਣ ਇਹ ਜਿਹੜੀ ਤਾਜ਼ਾ ਘਟਨਾ ਕੇਰਲਾ ਤੋਂ ਸਾਹਮਣੇ ਆਈ ਆ ਇਸ ਨੌਜਵਾਨ software engineer ਦੀ। ਆਖਰ ਇਹ ਸਾਰਾ ਕੁਝ ਦੇਸ਼ ਦੇ ਵਿੱਚ ਕੀ ਚੱਲ ਰਿਹਾ ਤੇ ਕਿਉਂ ਚੱਲ ਰਿਹਾ, ਇਹਨੂੰ ਸਮਝਣ ਦੀ ਲੋੜ ਆ ਸਾਥੀਓ। ਬੀਜੇਪੀ ਦੇਸ਼ ਦਾ ਵਿਕਾਸ ਨਹੀਂ, ਵਿਨਾਸ਼ ਕਰ ਰਹੀ ਆ। ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੀ ਆ, ਲੋਕਾਂ ਨੂੰ ਮਰਨ ਲਈ ਮਜਬੂਰ ਕੀਤਾ ਜਾਂਦਾ ਆ। ਸੋ ਸਮਝਣ ਦੀ ਲੋੜ ਆ ਸਾਨੂੰ, ਕਿਉਂਕਿ ਹਰ ਇਨਸਾਨ ਦੇ ਕੋਲ ਦਿਮਾਗ ਆ, ਹਰ ਇਨਸਾਨ ਖੁਦ ਸੋਚ ਸਕਦਾ, ਮੈਨੂੰ ਕੁਝ ਦੱਸਣ ਦੀ ਲੋੜ ਨਹੀਂ ਆ। ਇਹ ਬੀਜੇਪੀ ਦਾ, RSS ਦਾ ਸਿੱਧੇ ਤੌਰ ਤੇ ਹਿੰਦੂਤਵ ਦਾ ਵੀ ਚਿਹਰਾ ਨੰਗਾ ਹੋਇਆ ਆ। ਕਿਉਂ? ਕਿਉਂਕਿ ਇੱਕ ਅਯੋਧਿਆ ਦੇ ਰਾਮ ਮੰਦਿਰ ਦੀ ਘਟਨਾ ਵੀ ਸਾਹਮਣੇ ਆਈ ਹੈ, ਜਿੱਥੇ ਅਯੋਧਿਆ ਦੇ ਰਾਮ ਮੰਦਿਰ ਦੇ ਵਿੱਚ ਸਫਾਈ ਦਾ ਕੰਮ ਕਰਨ ਵਾਲੀ, ਸਾਫ਼ ਸਫਾਈ ਦਾ ਕੰਮ ਕਰਨ ਵਾਲੀ ਇੱਕ ਦਲਿਤ ਪਰਿਵਾਰ ਦੀ ਧੀ ਦੇ ਨਾਲ ਸਮੂਹਕ ਬਲਾਤਕਾਰ ਕੀਤਾ ਜਾਂਦਾ ਆ, ਜਿਹੜਾ ਕਿਸੇ ਵੀ ਨਿਊਜ਼ ਚੈਨਲ ਨੇ ਅਜੇ ਤੱਕ ਜਨਤਕ ਨਹੀਂ ਕੀਤਾ। ਕੇਵਲ ਸੋਸ਼ਲ ਮੀਡੀਆ ਰਾਹੀਂ ਹੀ ਇਹ ਘਟਨਾ ਜਿਹੜੀ ਸਾਹਮਣੇ ਆਈ ਆ। ਕਿਸੇ ਆਜ ਤੱਕ, ਏਬੀਪੀ ਜਾਂ ਜਿੰਨੇ ਵੀ ਭਾਰਤ ਦੇ ਅਧਿਕਾਰਤ ਚੈਨਲ ਨੇ, ਕਿਸੇ ਨੇ ਵੀ ਚੈਨਲਾਈਜ਼ ਇਹ ਖਬਰ ਨਹੀਂ ਕੀਤੀ ਕਿ ਕਿੱਦਾਂ ਇੱਕ ਮਾਸੂਮ ਬੱਚੀ ਨੂੰ ਉਹ ਮੰਦਿਰ ਦੇ ਪੁਜਾਰੀਆਂ ਵੱਲੋਂ, ਮੰਦਿਰ ਦੇ ਪ੍ਰਬੰਧਕਾਂ ਵੱਲੋਂ ਨੋਚਿਆ ਗਿਆ। ਸੋ ਇੱਦਾਂ ਦੀਆਂ ਬਹੁਤ ਹੀ ਘਟਨਾਵਾਂ ਜਿਹੜੀਆਂ ਆਏ ਦਿਨ ਦੇਸ਼ ਦੇ ਵਿੱਚ ਘਟ ਰਹੀਆਂ ਨੇ, ਇਹ ਅਸਲ ਦੇ ਵਿੱਚ ਬੀਜੇਪੀ ਅਤੇ RSS ਦਾ ਇਹ ਅਸਲ ਚਿਹਰਾ ਜਿਹੜਾ ਉਹ ਸਾਫ਼ ਕਰਦੀਆਂ ਨੇ। ਹੁਣ ਗੱਲ ਇਹ ਹੈ ਕਿ RSS ਵਾਲੇ ਇੰਨਾ ਨਿਡਰ ਹੋ ਕੇ ਇੱਦਾਂ ਦੀਆਂ ਕਰਤੂਤਾਂ ਕਿਉਂ ਕਰ ਰਹੇ ਨੇ, ਇਹ ਵੀ ਸਮਝਣ ਦੀ ਲੋੜ ਆ। ਕਿਉਂ? ਕਿਉਂਕਿ RSS ਨੂੰ ਪਤਾ ਕਿ ਭਾਰਤ ਵਿੱਚ ਬੀਜੇਪੀ ਦੀ ਸਰਕਾਰ ਹੈ, ਤਾਂ ਉਹਨਾਂ ਦਾ ਇਹ ਮੰਨਣਾ, ਉਹਨਾਂ ਦਾ ਇਹ ਸੋਚਣਾ ਆ ਕਿ ਹਮੇਸ਼ਾ ਹੀ ਬੀਜੇਪੀ ਦੀ ਸਰਕਾਰ ਰਹਿਣੀ। ਕਿਉਂ? ਕਿਉਂਕਿ ਜੇਕਰ ਬੀਜੇਪੀ ਨੂੰ ਵੋਟਾਂ ਨਾ ਵੀ ਲੋਕਾਂ ਨੇ ਪਾਈਆਂ ਤੇ ਇਹਨਾਂ ਨੇ ਧੋਖਾਧੜੀ ਕਰਕੇ, ਧੱਕਾ ਕਰਕੇ, ਚੋਰੀ ਕਰਕੇ ਵੋਟਾਂ ਤੇ ਸੱਤਾ ਦੇ ਵਿੱਚ ਆ ਜਾਣਾ। ਸੋ ਇਸ ਕਰਕੇ ਉਹਨਾਂ ਨੂੰ ਕੋਈ ਖੌਫ ਨਹੀਂ ਗਾ ਕਿਸੇ ਸਰਕਾਰ ਦਾ, ਕਿਉਂਕਿ ਸਰਕਾਰ ਉਹਨਾਂ ਦੀ ਆਪਣੀ ਆ। ਭਾਰਤ ਦੇ ਕਾਨੂੰਨ ਦਾ ਕੋਈ ਡਰ ਨਹੀਂ ਆ, ਭਾਰਤ ਦੀ ਆਵਾਮ ਦਾ ਕੋਈ ਵੀ ਡਰ ਨਹੀਂ ਗਾ ਉਹਨਾਂ ਨੂੰ।
ਇਸ ਕਰਕੇ R S S ਦੇ ਇਹ ਜਿਹੜੇ ਲੋਕ, ਇਹ ਸੰਘੀ ਲੋਕ ਨੇ, ਇੱਦਾਂ ਦੀਆਂ ਘਟਨਾਵਾਂ ਨੂੰ ਅੰ- ਅੰਜਾਮ ਦਿੰਦੇ ਨੇ ਹਰ ਦਿਨ। ਹੁਣ ਸੋਚ ਕੇ ਵੇਖੋ ਕਿ ਇਹ ਜਿਹੜਾ ਇਹ ਘਟਨਾ ਤੇ ਇੱਕ ਸਾਹਮਣੇ ਆਈ ਆ, ਉਹ ਜਿਹੜਾ software engineer ਸੀ ਆਨੰਦੀ ਅਜ anandu ajji ਨਾਂ ਦਾ, ਉਹ ਆਤਮ ਹੱਤਿਆ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਇਸ ਦਰਦ ਤੋਂ ਭਾਵੇਂ ਮੁਕਤ ਹੋ ਗਿਆ, ਪਰ ਉਹ ਸਾਡੇ ਸਾਰਿਆਂ ਵਾਸਤੇ ਬਹੁਤ ਸਵਾਲ ਛੱਡ ਗਿਆ ਆਪਣੇ ਮਰਨ ਤੋਂ ਬਾਅਦ। ਅਤੇ ਇਹਦੇ ਨਾਲ ਨਾਲ ਹੀ ਹੋਰ ਵੀ ਜਿਹੜੇ ਬੱਚੇ ਨੇ ਉੱਥੇ ਸੰਘ ਦੇ ਵਿੱਚ ਨਵੀਂ ਭਰਤੀ ਹੁੰਦੀ ਹੈ ਜਾਂ ਸੰਘ ਦੀ ਸਿੱਖਿਆ ਜਿਹੜੀ ਉਹ ਪ੍ਰਾਪਤ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਉਹ ਦੱਸ ਗਿਆ ਕਿ ਕੀ ਕੀ ਹੁੰਦਾ ਆ, ਹਰ ਦਿਨ ਹੁੰਦਾ ਆ, ਹਰ ਸਮੇਂ ਹੁੰਦਾ ਆ। ਸੋ ਇਹ ਬਹੁਤ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ, ਅਤੇ ਜਵਾਬ ਕਿਹਨਾਂ ਤੋਂ ਮੰਗਦੇ ਨੇ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਆ, ਮੈਨੂੰ ਦੱਸਣ ਦੀ ਲੋੜ ਨਹੀਂ ਆ। ਸੋ ਇਹ ਜਵਾਬ ਕਿੱਦਾਂ ਦੇਣਾ ਆ ਅਸੀਂ ਭਾਰਤ ਵਾਸੀਓ, ਅਤੇ ਖਾਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਮੇਰੀ ਹੱਥ ਜੋੜ ਕੇ ਇਲਤਜਾ ਸਾਰੇ ਭੈਣ ਭਰਾਵਾਂ ਨੂੰ, ਜਵਾਬ ਕਿੱਦਾਂ ਦੇਣਾ ਇਹ ਤੁਸੀਂ ਬਿਲਕੁਲ ਜਾਣਦੇ ਜੇ। ਬੋਲਣ ਦੀ ਬਿਲਕੁਲ ਲੋੜ ਆ, ਵਿਰੋਧ ਕਰਨ ਦੀ ਲੋੜ ਆ। ਇਸ ਦੇ ਨਾਲ ਨਾਲ ਜਦੋਂ ਵੀ ਭਾਰਤ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਜਾਂ ਜਦੋਂ ਵੀ ਲੋਕ ਸਭਾ ਇਲੈਕਸ਼ਨ ਹੁੰਦਾ ਹੈ, ਉਸ ਵੇਲੇ ਅਸੀਂ ਆਪਣੇ ਵੋਟ ਦਾ ਬਿਲਕੁਲ ਸਹੀ ਇਸਤੇਮਾਲ ਕਰਕੇ, ਉਸ ਅਧਿਕਾਰ ਦਾ ਚੰਗੀ ਤਰ੍ਹਾਂ ਇਸਤੇਮਾਲ ਕਰਕੇ ਇਹਨਾਂ ਸਵਾਲਾਂ ਦੇ ਜਵਾਬ ਦੇ ਸਕਦੇ ਹਾਂ।